ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਫਿਲੌਰ ਵਿਖੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਪਹੁੰਚੇ। ਪੰਡਿਤ ਸ਼ਰਦਾ ਰਾਮ ਫਿਲੌਰੀ ਦੇ ਸਕੂਲ 'ਚ ਲੱਗੇ ਬੁੱਤ ਦਾ ਉਦਘਾਟਨ ਬ੍ਰਹਮ ਸ਼ੰਕਰ ਜਿੰਪਾ ਵੱਲੋਂ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦੇ ਹੋਏ ਬ੍ਰਹਮ ਸ਼ੰਕਰ ਜਿੰਪਾ ਨੇ ਕਿਹਾ ਕਿ ਪੰਜਾਬ ਸਰਕਾਰ ਲਗਾਤਾਰ ਵਿਕਾਸ ਦੇ ਕੰਮ ਕਰ ਰਹੀ ਹੈ ਤੇ ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸਨ, ਉਹ ਇੱਕ ਇੱਕ ਕਰਕੇ ਪੂਰੇ ਕੀਤੇ ਜਾ ਰਹੇ ਹਨ। ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਗੁਰਾਇਆ ਸਬ ਤਹਿਸੀਲ ਵਿੱਚ ਜੋ ਤਹਿਸੀਲਦਾਰ ਤੇ ਜੋ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਹਨ, ਤਾਂ ਉਹਨਾਂ ਕਿਹਾ ਕਿ ਇਸ ਸਬੰਧੀ ਜਲੰਧਰ ਦੇ ਡੀਸੀ ਨਾਲ ਗੱਲ ਕਰਾਂਗਾ। ਸਕੂਲ ਵੱਲੋਂ ਬ੍ਰਹਮ ਸ਼ੰਕਰ ਜਿੰਪਾ ਨੂੰ ਸਨਮਾਨਿਤ ਵੀ ਕੀਤਾ ਗਿਆ। ਲੇਖਕ ਦਵਿੰਦਰ ਸਿੰਘ ਥੰਮਨਵਾਲ ਦੀ ਕਿਤਾਬ ਰੰਗਲਾ ਪੰਜਾਬ ਵੀ ਰਿਲੀਜ਼ ਕੀਤੀ ਗਈ। ਵਾਤਾਵਰਣ ਨੂੰ ਹਰਿਆ ਭਰਿਆ ਰੱਖਣ ਲਈ ਬੂਟੇ ਵੀ ਲਾਏ ਗਏ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਐਸਡੀਐਮ ਅਮਨਪਾਲ ਸਿੰਘ, ਤਹਿਸੀਲਦਾਰ ਬਲਜਿੰਦਰ ਸਿੰਘ, ਨਾਇਬ ਤਹਿਸੀਲਦਾਰ ਸੁਨੀਤਾ ਖੱਲਣ, ਕੌਂਸਲਰ ਵੈਭਵ ਸ਼ਰਮਾ, ਕੌਂਸਲਰ ਸ਼ੰਕਰ ਸੰਧੂ, ਪ੍ਰਿੰਸੀਪਲ ਰਾਜਵੰਤ ਸਿੰਘ, ਪਰਮਜੀਤ ਭਾਰਤੀ, ਪ੍ਰਮੋਦ ਗਾਬਾ, ਹਰਕਮਲ ਸਿੰਘ ਬੇਗਮਪੁਰਾ, ਰਿੰਕੂ ਪਾਸੀ, ਸੁਰਿੰਦਰ ਡਾਬਰ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਮੈਂ ਤਾਂ ਉਹਨਾਂ ਨੂੰ ਨਮਨ ਕਰਨ ਆਇਆ, ਉਹਨਾਂ ਦੀ ਪ੍ਰਤਿਮਾ ਦੇ ਚਰਨਾਂ ਦੇ ਵਿੱਚ। ਮੈਂ ਤਾਂ ਇਹ ਕਹਿ ਸਕਦਾ ਜਿਹੜੀ ਜਿਨ੍ਹਾਂ ਨੇ ਕੰਮ ਇਤਿਹਾਸ ਲਿਖਿਆ ਹੁੰਦਾ, ਓਮਜਾ ਜਗਦੀਸ਼ ਸਰੇ ਲਿਖੀ ਹੈ, ਉਹ ਸਦਾ ਅਮਰ ਔਰ ਸਾਡੇ ਵਿੱਚ ਰਹਿੰਦੇ ਆ।
ਸਰ, 2 ਦਿਨ ਦਾ ਚੱਲ ਰਿਹਾ ਹੈਗਾ, ਕੈਂਪ ਵੀ ਲੱਗ ਰਿਹਾ ਹੈ। ਜਿਵੇਂ ਸੀਐਮ ਸਾਹਿਬ ਨੇ ਅਨਾਉਂਸ ਵੀ ਕੀਤਾ ਸੀਗਾ ਕਿ ਉਹ ਇਲੈਕਸ਼ਨ ਤੋਂ ਬਾਅਦ ਵੀ ਜਿਹੜਾ ਲੋਕਾਂ ਦੀ ਸਮੱਸਿਆ ਸੁਣਨਗੇ, ਚਾਹੇ ਉਹ ਦੁਆਬਾ ਜਾਂ ਮਾਲਵਾ ਮਾਝੇ ਦੀ ਗੱਲ ਹੋਵੇ, ਤੇ ਕਹਿੰਦੇ ਇੱਥੇ ਬੈਠ ਕੇ ਸੁਣਨਗੇ। ਤੁਸੀਂ ਉੱਥੇ ਗਏ ਆ, ਕਿਹੋ ਜਿਹੀਆਂ ਸਮੱਸਿਆਵਾਂ ਤੇ ਕਿਹੋ ਜਿਹੇ ਲੋਕਾਂ ਦੇ ਵਿੱਚ ਰੁਝਾਨ?
ਸੀਐਮ ਸਾਹਿਬ, ਤੁਸੀਂ ਦੇਖੋ, ਪਹਿਲੀ ਵਾਰ ਆ ਵੀ ਦੁਆਬੇ ਦੇ ਵਿੱਚ ਕੋਈ ਸੀਐਮ ਸਾਹਿਬ ਖੁਦ ਆਏ। ਪਹਿਲੀ ਗੱਲ ਤਾਂ ਉਹਨਾਂ ਨੂੰ ਟਾਈਮ ਜਿਹੜਾ ਇੱਕ ਲਾਈਫ ਦਾ ਹੁੰਦਾ, ਉਹਨੂੰ ਵੰਡਣਾ ਬੜਾ ਅੱਛਾ। ਸੀਐਮ ਸਾਹਿਬ ਨੇ ਖੁਦ ਇਹ ਬੀੜਾ ਚੱਕਿਆ ਔਰ ਕੱਲ੍ਹ ਉਹਦਾ ਪਹਿਲਾ ਦਿਨ ਸੀਗਾ ਇਲੈਕਸ਼ਨ ਤੋਂ ਬਾਅਦ ਔਰ ਅੱਜ ਦੂਜਾ ਦਿਨ ਹੈ। ਜੋ ਵੀ ਸਮੱਸਿਆਵਾਂ ਉਹਨਾਂ ਕੋਲ ਆ ਰਹੀਆਂ, ਉਹਨਾਂ ਨੇ ਖੁਦ ਤਾਂ ਸੁਣਨਾ ਹੀ ਸੁਣਨਾ ਔਰ ਉਹਨਾਂ ਦੀ ਟੀਮ ਵੀ ਲਗਾਤਾਰ ਕੈਂਪ ਆਫਿਸ ਬਣਾ ਕੇ ਉੱਥੇ ਜਲੰਧਰ ਦੇ ਵਿੱਚ ਉਹਨੂੰ ਲਗਾਤਾਰ ਸੀਐਮ ਸਾਹਿਬ ਦੀ ਟੀਮ ਤੱਕ ਪਹੁੰਚਾ ਕੇ ਔਰ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੋ।
ਸਰ, ਆਉਣ ਵਾਲੀ ਨਗਰ ਕੌਂਸਲ, ਨਗਰ ਨਿਗਮਾਂ, ਬਲਾਕ ਸੰਮਤੀ, ਬਲਾਕ ਪੰਚਾਇਤਾਂ ਜਾਂ ਜਿਹੜੀ ਪੰਚਾਇਤੀ ਚੋਣ ਹੈ, ਕਦੋਂ ਤੱਕ ਸਰਕਾਰ ਕਰਾਉਣ ਜਾ ਰਹੀ ਹੈ? ਕਿਉਂਕਿ ਭੰਗ ਹੋਏ ਨੂੰ ਕਾਫੀ ਟਾਈਮ ਹੋ ਗਿਆ ਜੀ, ਲੋਕਾਂ ਦੇ ਕੰਮ ਰੁਕੇ ਹੋਏ, ਵਿਕਾਸ ਕੰਮ।
ਦੇਖੋ, ਸਰਕਾਰ ਦੀ ਕੋਸ਼ਿਸ਼ ਰਹੀ ਹੈ, ਵਿੱਚ ਕੋਈ ਨਾ ਕੋਈ ਇਲੈਕਸ਼ਨ ਆ ਗਿਆ, ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਇਲੈਕਸ਼ਨ ਕੋਡ ਆ ਗਿਆ, ਉਹਦੇ ਲਈ ਸਰਕਾਰ ਜਿਹੜੀ ਹੈ ਉਹਨੂੰ ਕੋਸ਼ਿਸ਼ ਕਰ ਰਹੀ ਹੈ ਬਹੁਤ ਜਲਦ ਕਰਾਏ।
ਇੱਕ ਗੁਰਾਇਆ ਤਹਿਸੀਲ ਦਾ ਮਾਮਲਾ ਸਾਹਮਣੇ ਆ ਰਿਹਾ, ਉਹਦੇ ਵਿੱਚ ਕੋਈ ਰਜਿਸਟਰੀਆਂ ਨੂੰ ਲੈ ਕੇ ਹੇਰਫੇਰ ਕਰ ਰਿਹਾ ਕੁਝ ਤਹਿਸੀਲਦਾਰ ਵੱਲੋਂ ਹੋ ਰਿਹਾ, ਕੋਈ ਮਾਮਲਾ ਪ੍ਰੋਬਲਮ ਆ ਰਹੀ ਹੈ।
ਅਗਰ ਤੁਹਾਨੂੰ ਕੋਈ ਲੱਗਦਾ ਤਾਂ ਮੈਨੂੰ ਰਿਟਨ ਦੇਖੋ, ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਰਿਕੁਐਸਟ ਕਰਦਾ ਵੀ ਅਗਰ ਤੁਹਾਨੂੰ ਕਿਸੇ ਕਿਸਮ ਦੀ ਦਿੱਕਤ ਆਉਂਦੀ ਹੈ, ਉਹ ਉਸ ਨੂੰ ਸਾਡੇ ਕੋਲ ਰਿਟਨ ਰੂਪ ਚ ਵੀ ਜ਼ਰੂਰ।
ਮੌਕੇ ਤੇ। ਮੌਕੇ ਤੇ ਡੀਸੀ ਸਾਹਿਬ
ਕਾਉਂਸਲਰ ਵੱਲੋਂ ਡੀਸੀ ਸਾਹਿਬ ਨੂੰ ਰਿਟਨ ਵਿੱਚ ਲਿਖ ਕੇ ਦਿੱਤਾ ਗਿਆ ਇਸ ਬਾਰੇ।
ਕਿਹਨੂੰ ਜੀ?
ਬਲਾਕ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦੇ ਜੀ, ਉਹਨਾਂ ਵੱਲੋਂ ਸਰਕਾਰ ਤੁਹਾਡੇ ਦੁਆਰ ਪ੍ਰੋਗਰਾਮ ਤੇ ਡੀਸੀ ਸਾਹਿਬ ਆਏ ਸੀ, ਰਿਟਨ ਵਿੱਚ ਕੰਪਲੇਂਟ ਵੀ ਕੀਤੀ ਹੈ ਜੀ, 4 ਦਿਨ ਪਹਿਲਾਂ।
ਮੈਨੂੰ ਲਿਆਓ, ਮੈਂ ਡੀਸੀ ਸਾਹਿਬ ਨਾਲ ਫਿਰ ਉਸ ਮਾਮਲੇ 'ਚ ਗੱਲ।
ਐਨਓਸੀ ਕਦੋਂ ਤੱਕ ਸਰ, ਐਨਓਸੀ ਦਾ ਮਾਮਲਾ?
ਦੇਖੋ, ਐਨਓਸੀ ਦਾ ਮਾਮਲਾ ਜਿਹੜਾ ਮਾਨਯੋਗ ਹਾਈ ਕੋਰਟ ਤੋਂ, ਮੈਂ ਪਹਿਲਾਂ ਇਸੇ ਕਰਕੇ ਗੱਲ ਕੀਤੀ ਸੀ ਤੁਹਾਡੇ ਵਿੱਚ ਹੁਣ ਵੀ ਹਾਈ ਕੋਰਟ ਦਾ ਮਾਮਲਾ, ਉਹਨੂੰ ਅਸੀਂ ਸੈਟਲ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਮਾਮਲਾ ਤੁਸੀਂ ਦੇਖੋ, ਇਹ ਪਾਪਰਾ ਐਕਟ ਅੱਜ ਦਾ ਨਹੀਂ ਹੈ, 95 ਤੋਂ ਚੱਲਿਆ ਆ ਰਿਹਾ। 95 ਦਾ ਮੈਟਰ ਆ ਕੇ 2018, 2022 ਚ ਅਸੀਂ ਆਏ ਹਾਂ। ਅਸੀਂ ਉੱਤੇ ਕੋਸ਼ਿਸ਼ ਕੀਤੀ ਹੈ ਵੀ ਜਿਹੜੀਆਂ 16,000 ਇਰੈਗੂਲਰ ਕਲੋਨੀਆਂ ਹੈ, ਜਿਹੜੀਆਂ ਉਸ ਵੇਲੇ ਜਿਹੜੇ ਕੋਲੋਨਾਈਜ਼ਰ ਹੈ, ਸਾਡੇ ਤੁਹਾਡੇ ਦੇ ਵਿੱਚੋਂ ਕੋਈ ਨਾ ਕੋਈ, ਮੈਂ ਕਹਿ ਸਕਦਾ, ਉਹ ਵੀ ਸ਼ਹਿਰ ਵਾਸੀ ਹੁੰਦੇ ਆ। ਲੋਕ ਜਦੋਂ ਪੱਟਦੇ ਉਹਦੇ, ਅਸੀਂ ਲੋਕ ਵੀ ਉਹਦੇ 'ਚ ਇੰਨਾ ਕੁ ਕਰਦੇ ਆ ਵੀ ਸਾਨੂੰ ਕੋਈ ਚੀਜ਼ ਸਸਤੀ ਮਿਲਦੀ, ਉਹ ਅਸੀਂ ਲੈ ਲੈਂਦੇ ਆ। ਉਹ ਜ਼ਿੰਮੇਵਾਰੀ ਜਿਹੜੀ ਕਿਤੇ ਆਉਂਦੀ ਹੈ ਉਹਦੀ ਡਿਵੈਲਪਮੈਂਟ ਦੀ, ਇਹ ਇਸ ਕਰਕੇ ਹਾਈ ਕੋਰਟ ਨੇ ਉੱਤੇ ਰੋਕ ਲਾਈ ਹੈ। ਰੈਵਨਿਊ ਡਿਪਾਰਟਮੈਂਟ ਕਿਸੇ ਦੀ ਰਜਿਸਟਰੀ ਨਹੀਂ ਰੋਕਣੀ ਚਾਹੁੰਦਾ। ਰੈਵਨਿਊ ਡਿਪਾਰਟਮੈਂਟ ਦਾ ਕੰਮ ਤਾਂ ਰੈਵਨਿਊ ਦਾ ਡਿਪਾਰਟਮੈਂਟ ਨੂੰ ਤਾਂ ਰੈਵਨਿਊ ਵੀ ਆਣਾ, ਉਹ ਨਹੀਂ ਰੋਕਣੀ ਚਾਹੁੰਦਾ। ਪਰ ਜਿਹੜੀ ਮਾਨਯੋਗ ਹਾਈ ਕੋਰਟ ਦੀ ਰੋਕ ਹੈ, ਅਸੀਂ ਉਹਦੇ ਆਦੇਸ਼ ਨੂੰ ਮੁੱਖ ਰੱਖਦੇ ਹਾਂ, ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਤੁਸੀਂ ਦੇਖੋ 95 ਤੋਂ ਲੈ ਕੇ ਹੁਣ ਤੱਕ ਤੁਰਿਆ ਆ ਰਿਹਾ ਸੀ ਮਾਮਲਾ, ਉਹਨੂੰ ਸੈਟਲ ਕਰਨ ਨੂੰ ਟਾਈਮ ਲੱਗੇਗਾ, ਕਿਉਂਕਿ ਉਹਨਾਂ ਦਾ ਡਿਵੈਲਪਮੈਂਟ ਦਾ ਮਸਲਾ, ਸ਼ਹਿਰੀਆਂ ਦਾ ਮਸਲਾ ਹੈ। ਲੋਕਾਂ ਨਾਲ ਜਿਹੜਾ ਧੋਖਾ ਹੁੰਦਾ ਰਿਹਾ ਅਤੀਤ ਦੇ ਵਿੱਚ, ਅਸੀਂ ਕਹਿੰਦੇ ਹਾਂ ਆਉਣ ਵਾਲੇ ਟਾਈਮ ਨੂੰ ਦੁਬਾਰਾ ਜਿਹੜਾ ਕੋਈ ਖਰੀਦਦਾਰ ਹੈ, ਉਹਨਾਂ ਕੋਈ ਧੋਖਾ ਨਾ ਹੋਵੇ। ਅਸੀਂ ਉੱਤੇ ਇੱਕ ਐਸਾ ਫੈਸਲਾ ਲੈ ਕੇ ਆਉਣਾ ਚਾਹੁੰਦੇ ਹਾਂ।